ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਈ ਵਾਰ ਨਾ ਅਸੀਂ ਸਤਿਗੁਰਾਂ ਦੇ ਨਾਲੋਂ ਵੀ ਜ਼ਿਆਦਾ ਚੰਗੇ ਬਣ ਜਾਂਦੇ ਵੀ ਸਤਿਗੁਰਾਂ ਦੇ ਨਾਲੋਂ ਵੀ ਅਸੀਂ ਜ਼ਿਆਦਾ ਸਿਆਣੇ। ਅੱਜ ਅਸੀਂ ਬਾਣੀ ਦਾ ਅਦਬ, ਬਾਣੀ ਦਾ ਸਤਿਕਾਰ ਕਿੰਨਾ ਕਰਦੇ ਹੋ, ਸਭ ਕੁਝ ਤੁਹਾਡੇ ਸਾਹਮਣੇ। ਅਸੀਂ ਬਾਣੀ ਦਾ ਸਤਿਕਾਰ ਕਿੰਨਾ ਕਰਦੇ, ਅਸੀਂ ਤੇ ਮਹਾਰਾਜ ਦੇ ਸਾਹਮਣੇ ਕੁਰਸੀਆਂ ਲਾ ਕੇ ਬੈਠ ਜਾਂਦੇ। ਕਈ ਕਹਿੰਦੇ ਆ ਜੀ ਗੋਡੇ ਦੁਖਦੇ ਆ, ਲੱਤਾਂ ਨਹੀਂ ਸਿੱਧੀਆਂ ਹੁੰਦੀਆਂ, ਤਾਂ ਕਰਕੇ ਸਾਡੇ ਤੋਂ ਬੈਠਾ ਨਹੀਂ ਜਾਂਦਾ। ਕਈ ਤੇ ਇਦਾਂ ਦੇ ਬੰਦੇ ਵੇਖਿਆ ਜਿਨ੍ਹਾਂ ਨੇ ਗੁਰੂ ਘਰਾਂ ਦੇ ਅੰਦਰ ਸੋਫੇ ਲਾਏ ਹੋਏ ਆ ਮਹਾਰਾਜ ਦੇ ਸਾਹਮਣੇ। ਸੋਫੇ ਤੇ ਆਉਂਦੇ ਆ ਲੋਕੀ ਤੇ ਲੱਤ ਤੇ ਲੱਤ ਧਰ ਕੇ ਤੇ ਮਹਾਰਾਜ ਦੇ ਸਾਹਮਣੇ ਬੈਠ ਜਾਂਦੇ। ਮਹਾਰਾਜ ਕਹਿਣ ਲੱਗੇ ਕੋਈ ਗੱਲ ਨਹੀਂ, ਹੁਣ ਨਾ ਚੌਧਰੀ ਦਾ ਮੂੜਾ ਰਹੂਗਾ, ਨਾ ਚੌਧਰੀ ਦਾ ਪਲੰਘ ਰਹੂਗਾ, ਇਹਦੀਆਂ ਕੁਲਾਂ ਨਾਸ ਹੋ ਜਾਣਗੀਆਂ, ਇਸ ਚੌਧਰੀ ਦੀਆਂ ਕੁਲਾਂ। ਇਤਿਹਾਸ ਪੜ੍ਹ ਕੇ ਵੇਖੋ, ਉਸ ਚੌਧਰੀ ਦਾ ਰਿਹਾ ਕੱਖ ਨਹੀਂ ਸੀ, ਇੱਕੇ ਵਾਰ ਉਹਨੇ ਸਤਿਗੁਰੂ ਦੀ ਬਰਾਬਰਤਾ ਕੀਤੀ ਸੀ। ਅਸੀਂ ਤੇ ਰੋਜ਼ ਹੀ ਗੁਰੂ ਘਰ ਵਿੱਚ ਆ ਕੇ ਕੁਰਸੀ ਤੇ ਬੈਠਦੇ ਹਾਂ, ਸਾਡੇ ਹਾਲਾਤ ਕੀ ਬਣ ਗਏ ਆਉਣ ਵਾਲੇ ਸਮੇਂ ਵਿੱਚ। ਗੁਰੂ ਦੇ ਕੋਲੋਂ ਆ ਕੇ ਕਦੇ ਕੁਰਸੀ ਨਾ ਮੰਗਿਆ ਕਰੋ, ਗੁਰੂ ਦੇ ਕੋਲ ਆ ਕੇ ਤੰਦਰੁਸਤੀ ਮੰਗਿਆ ਕਰੋ। ਮਹਾਰਾਜ ਸਾਨੂੰ ਤੁਹਾਡੇ ਵਿੱਚੋਂ ਕੁਰਸੀ ਨਹੀਂ ਚਾਹੀਦੀ, ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਤੇ ਤੰਦਰੁਸਤੀ ਚਾਹੀਦੀ ਏ, ਸਾਨੂੰ ਤੰਦਰੁਸਤੀ ਦਿਓ, ਅਸੀਂ ਕੁਰਸੀ ਛੱਡਣ ਵਾਸਤੇ ਤਿਆਰ, ਛੱਡ ਦਿਆਂਗੇ ਕੁਰਸੀ। ਜੇ ਕਿਸੇ ਨੂੰ ਕੁਰਸੀ ਦੀ ਲੋੜ ਹੁੰਦੀ ਹੈ, ਜਿਹੜੇ ਪਰਦੇ ਆ ਨਾ, ਪਰਦੇ ਦੇ ਪਿਛਲੇ ਪਾਸੇ ਕੁਰਸੀ ਲਾ ਕੇ ਬੈਠ ਜਾ ਕਰੋ, ਪਰ ਪੰਡਾਲ ਵਿੱਚ ਕੋਈ ਵੀ ਕੁਰਸੀ ਲਾ ਕੇ ਨਾ ਬੈਠਿਆ ਕਰੋ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਈ ਵਾਰ ਨਾ ਅਸੀਂ ਸਤਿਗੁਰਾਂ ਦੇ ਨਾਲੋਂ ਵੀ ਜ਼ਿਆਦਾ ਚੰਗੇ ਬਣ ਜਾਂਦੇ ਵੀ ਸਤਿਗੁਰਾਂ ਦੇ ਨਾਲੋਂ ਵੀ ਅਸੀਂ ਜ਼ਿਆਦਾ ਸਿਆਣੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਕਦੇ ਇਤਿਹਾਸ ਪੜ੍ਹੋ, ਬਾਣੀ ਦਾ ਕਿੰਨਾ ਅਦਬ ਕਰਦੇ ਸੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ, ਬਾਣੀ ਦਾ ਕਿੰਨਾ ਸਤਿਕਾਰ ਕਰਿਆ ਕਰਦੇ ਸੀ। ਅੱਜ ਅਸੀਂ ਬਾਣੀ ਦਾ ਅਦਬ, ਬਾਣੀ ਦਾ ਸਤਿਕਾਰ ਕਿੰਨਾ ਕਰਦੇ ਹੋ, ਸਭ ਕੁਝ ਤੁਹਾਡੇ ਸਾਹਮਣੇ। ਜਦੋਂ ਆਦਿ ਗ੍ਰੰਥ ਜੀ ਦਾ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੋ ਗਿਆ ਨਾ, ਤੇ ਸਿੱਖ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਆਏ, ਕਹਿਣ ਲੱਗੇ ਸੱਚੇ ਪਾਤਸ਼ਾਹ ਮਹਾਰਾਜ, ਆਦਿ ਗ੍ਰੰਥ ਜੀ ਦੇ ਸੁਖਾਸਨ ਦੀ ਸੇਵਾ ਸ਼ਾਮ ਨੂੰ ਕਿੱਥੇ ਕਰਨੀ? ਤੇ ਮਹਾਰਾਜ ਕਹਿਣ ਲੱਗੇ ਕੋਠਾ ਸਾਹਿਬ ਵਿਖੇ ਜਿਹੜਾ ਸਾਡਾ ਪਲੰਘ ਹੈ ਨਾ, ਉਸ ਪਲੰਘ ਦੇ ਉੱਤੇ ਆਪਾਂ ਆਦਿ ਗ੍ਰੰਥ ਜੀ ਦੇ ਸੁਖਾਸਨ ਦੀ ਸੇਵਾ ਕਰਨੀ। ਤੇ ਸਿੱਖ ਹੱਥ ਜੋੜ ਕੇ ਬੇਨਤੀ ਕਰਨ ਲੱਗੇ, ਕਹਿੰਦੇ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਉਹ ਤੁਹਾਡਾ ਪਲੰਘ ਆ, ਤੇ ਮਹਾਰਾਜ ਜੇ ਆਦਿ ਗ੍ਰੰਥ ਜੀ ਦੇ ਸੁਖਾਸਨ ਦੀ ਸੇਵਾ ਤੁਹਾਡੇ ਪਲੰਘ ਦੇ ਉੱਤੇ ਕਰ ਦਿੱਤੀ ਤੇ ਮਹਾਰਾਜ ਤੁਸੀਂ ਆਰਾਮ ਕਿੱਥੇ ਕਰਿਆ ਕਰੋਗੇ? ਮਹਾਰਾਜ ਕਹਿਣ ਲੱਗੇ ਬਾਣੀ ਦਾ ਅਦਬ, ਬਾਣੀ ਦਾ ਸਤਿਕਾਰ ਜ਼ਰੂਰੀ ਆ। ਅੱਜ ਤੋਂ ਬਾਅਦ ਕਦੇ ਵੀ ਅਸੀਂ ਉੱਚੀ ਥਾਂ ਦੇ ਉੱਤੇ ਪਲੰਘ ਦੇ ਉੱਤੇ ਆਰਾਮ ਨਹੀਂ ਕਰਨਾ, ਉਸੇ ਪਲੰਘ ਦੇ ਥੱਲੇ ਸਾਡੇ ਵਾਸਤੇ ਚਾਦਰ ਵਿਛਾ ਦਿਓ। ਅੱਜ ਤੋਂ ਬਾਅਦ ਥੱਲੇ ਭੁੰਜੇ ਆਰਾਮ ਕਰਿਆ ਕਰਨਾ, ਕਦੇ ਵੀ ਅੱਜ ਤੋਂ ਬਾਅਦ ਪਲੰਘ ਦੇ ਉੱਤੇ ਅਸੀਂ ਆਰਾਮ ਨਹੀਂ ਕਰਨਾ। ਅੱਜ ਵੀ ਕੋਠਾ ਸਾਹਿਬ ਵਿਖੇ ਜਿਹੜੀ ਪਲੰਘ ਦੇ ਥੱਲੇ ਤੁਸੀਂ ਚਾਦਰ ਵਿਛੀ ਹੋਈ ਵੇਖਦੇ ਹੋ ਨਾ, ਉਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਵਾਸਤੇ ਚਾਦਰ ਆ। ਉਸੇ ਚਾਦਰ ਦੇ ਉੱਤੇ ਕਦੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਰਾਮ ਕਰਿਆ ਕਰਦੇ ਸੀ। ਮਹਾਰਾਜ ਕਹਿੰਦੇ ਬਾਣੀ ਦਾ ਅਦਬ, ਬਾਣੀ ਦਾ ਸਤਿਕਾਰ ਪਹਿਲਾਂ ਜ਼ਰੂਰੀ ਆ। ਹੁਣ ਅਸੀਂ ਬਾਣੀ ਦਾ ਅਦਬ, ਅਸੀਂ ਬਾਣੀ ਦਾ ਸਤਿਕਾਰ ਕਿੰਨਾ ਕਰਦੇ, ਅਸੀਂ ਤੇ ਮਹਾਰਾਜ ਦੇ ਸਾਹਮਣੇ ਕੁਰਸੀਆਂ ਲਾ ਕੇ ਬੈਠ ਜਾਂਦੇ।
ਕਈ ਕਹਿੰਦੇ ਆ ਜੀ ਗੋਡੇ ਦੁਖਦੇ ਆ, ਲੱਤਾਂ ਨਹੀਂ ਸਿੱਧੀਆਂ ਹੁੰਦੀਆਂ, ਤਾਂ ਕਰਕੇ ਸਾਡੇ ਤੋਂ ਬੈਠਾ ਨਹੀਂ ਜਾਂਦਾ। ਭਾਈ ਮੈਂ ਬੇਨਤੀ ਕਰਦਾ ਹੁੰਨਾ ਵੀ ਓਹਲੇ ਜਿਹੇ ਹੋ ਕੇ ਇੱਕ ਪਾਸੇ ਤੇ ਹੋ ਕੇ ਕੁਰਸੀ ਲਾ ਕੇ ਬੈਠ ਜਾਇਆ ਕਰੋ, ਪਰ ਕਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਕੁਰਸੀ ਲਾ ਕੇ ਪਾਪਾਂ ਦੇ ਭਾਗੀ ਨਾ ਬਣਿਆ ਕਰੋ। ਮਹਾਰਾਜ ਦੇ ਸਾਹਮਣੇ ਕਦੇ ਵੀ ਕੁਰਸੀ ਨਹੀਂ ਲੱਗਣੀ ਚਾਹੀਦੀ। ਇਹ ਬੜੀ ਭੈੜੀ ਬਿਮਾਰੀ ਏ। ਇਹ ਦੁਆਬੇ ਵਿੱਚ ਪਹਿਲਾਂ ਹੁੰਦੀ ਸੀ, ਦੁਆਬੇ ਵਿੱਚ ਅਜੇ ਵੀ ਹੈ, ਪਰ ਦੁਆਬੇ ਵਿੱਚੋਂ ਇਹ ਬਿਮਾਰੀ ਚੱਲੀ ਤੇ ਸਾਡੇ ਮਾਝੇ ਵਾਲਿਆਂ ਦੇ ਵਿੱਚ ਵੀ ਆਣ ਵੜੀ ਆ। ਗੁਰੇਜ਼ ਕਰਿਆ ਕਰੋ ਗੁਰੂ ਘਰਾਂ ਦੇ ਵਿੱਚ ਕੁਰਸੀਆਂ ਲਾਉਣ ਤੋਂ। ਕਈ ਤੇ ਇਦਾਂ ਦੇ ਬੰਦੇ ਵੇਖਿਆ ਜਿਨ੍ਹਾਂ ਨੇ ਗੁਰੂ ਘਰਾਂ ਦੇ ਅੰਦਰ ਸੋਫੇ ਲਾਏ ਹੋਏ ਆ ਮਹਾਰਾਜ ਦੇ ਸਾਹਮਣੇ। ਸੋਫੇ ਤੇ ਆਉਂਦੇ ਆ ਲੋਕੀ ਤੇ ਲੱਤ ਤੇ ਲੱਤ ਧਰ ਕੇ ਤੇ ਮਹਾਰਾਜ ਦੇ ਸਾਹਮਣੇ ਬੈਠ ਜਾਂਦੇ। ਮੈਂ ਬੜੀ ਵਾਰ ਬੇਨਤੀ ਕਰਦਾ ਹੁੰਨਾ ਵੀ ਕਦੇ ਵੀ ਗੁਰੂ ਦੀ ਬਰਾਬਰਤਾ ਨਾ ਕਰੋ। ਗੁਰੂ ਅੰਗਦ ਦੇਵ ਮਹਾਰਾਜ ਦਾ ਜੀਵਨ ਪੜ੍ਹੋ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਨਾ ਇੱਕ ਵਾਰ ਹਰੀਕੇ ਆਏ, ਮਹਾਰਾਜ ਪਲੰਘ ਦੇ ਉੱਤੇ ਬੈਠੇ। ਇੱਥੋਂ ਦਾ ਇੱਕ ਚੌਧਰੀ ਸੀ ਤੇ ਉਹ ਮਹਾਰਾਜ ਦੇ ਡੇਰੇ ਵਿੱਚ ਆ ਗਿਆ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ, ਤੇ ਮਹਾਰਾਜ ਨੇ ਚੌਧਰੀ ਦਾ ਅਦਬ ਕੀਤਾ, ਸਤਿਕਾਰ ਕੀਤਾ। ਲਾਗੇ ਖਲੋਤੇ ਸੇਵਾਦਾਰ ਨੂੰ ਕਹਿੰਦੇ ਵੀ ਚੌਧਰੀ ਨੂੰ ਮੂੜਾ ਦੇ ਦਿਓ, ਚੌਧਰੀ ਮੂੜੇ ਤੇ ਬੈਠ ਜਾਊਗਾ। ਤੇ ਚੌਧਰੀ ਇੰਨਾ ਹੰਕਾਰਿਆ ਸੀ, ਉਹ ਮੂੜੇ ਤੇ ਨਹੀਂ ਬੈਠਾ ਤੇ ਗੁਰੂ ਅੰਗਦ ਦੇਵ ਮਹਾਰਾਜ ਦੇ ਪਲੰਘ ਦੇ ਉੱਤੇ ਸਤਿਗੁਰੂ ਦੇ ਨਾਲ ਜੁੜ ਕੇ ਬੈਠ ਗਿਆ। ਸੰਗਤ ਨੇ ਗਿਲਾ ਕੀਤਾ, ਮਹਾਰਾਜ ਚੌਧਰੀ ਨੇ ਮਾੜੀ ਕੀਤੀ ਹੈ, ਤੁਹਾਡਾ ਅਦਬ ਨਹੀਂ ਕੀਤਾ, ਤੁਹਾਡਾ ਸਤਿਕਾਰ ਨਹੀਂ ਕੀਤਾ। ਇਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਆਸਣ, ਇਹਦਾ ਅਦਬ ਹੋਣਾ ਜ਼ਰੂਰੀ ਹੈ, ਸਤਿਕਾਰ ਹੋਣਾ ਜ਼ਰੂਰੀ ਹੈ। ਮਹਾਰਾਜ ਕਹਿਣ ਲੱਗੇ ਕੋਈ ਗੱਲ ਨਹੀਂ, ਹੁਣ ਨਾ ਚੌਧਰੀ ਦਾ ਮੂੜਾ ਰਹੂਗਾ, ਨਾ ਚੌਧਰੀ ਦਾ ਪਲੰਘ ਰਹੂਗਾ, ਇਹਦੀਆਂ ਕੁਲਾਂ ਨਾਸ ਹੋ ਜਾਣਗੀਆਂ, ਇਸ ਚੌਧਰੀ ਦੀਆਂ ਕੁਲਾਂ। ਇਤਿਹਾਸ ਪੜ੍ਹ ਕੇ ਵੇਖੋ, ਉਸ ਚੌਧਰੀ ਦਾ ਰਿਹਾ ਕੱਖ ਨਹੀਂ ਸੀ। ਇੱਕੇ ਵਾਰ ਉਹਨੇ ਸਤਿਗੁਰੂ ਦੀ ਬਰਾਬਰਤਾ ਕੀਤੀ ਸੀ। ਅਸੀਂ ਤੇ ਰੋਜ਼ ਹੀ ਗੁਰੂ ਘਰ ਵਿੱਚ ਆ ਕੇ ਕੁਰਸੀ ਤੇ ਬੈਠਦੇ ਹਾਂ, ਸਾਡੇ ਹਾਲਾਤ ਕੀ ਬਣ ਗਏ ਆਉਣ ਵਾਲੇ ਸਮੇਂ ਵਿੱਚ। ਇਹ ਗੋਡਿਆਂ ਤੋਂ ਸਾਡੇ ਗੋਡੇ, ਇਹ ਲੱਤਾਂ ਬਾਹਾਂ ਸਾਡੀਆਂ ਤਾਂ ਹੀ ਨਹੀਂ ਸਿੱਧੀਆਂ ਹੁੰਦੀਆਂ ਕਿਉਂਕਿ ਗੁਰੂ ਦੇ ਘਰ ਵਿੱਚ ਆ ਕੇ ਤੇ ਅਸੀਂ ਕੁਰਸੀ ਭਾਲਦੇ ਹਾਂ। ਗੁਰੂ ਦੇ ਕੋਲੋਂ ਆ ਕੇ ਕਦੇ ਕੁਰਸੀ ਨਾ ਮੰਗਿਆ ਕਰੋ, ਗੁਰੂ ਦੇ ਕੋਲ ਆ ਕੇ ਤੰਦਰੁਸਤੀ ਮੰਗਿਆ ਕਰੋ। ਮਹਾਰਾਜ ਸਾਨੂੰ ਤੁਹਾਡੇ ਵਿੱਚੋਂ ਕੁਰਸੀ ਨਹੀਂ ਚਾਹੀਦੀ, ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਤੇ ਤੰਦਰੁਸਤੀ ਚਾਹੀਦੀ ਏ, ਸਾਨੂੰ ਤੰਦਰੁਸਤੀ ਦਿਓ, ਅਸੀਂ ਕੁਰਸੀ ਛੱਡਣ ਵਾਸਤੇ ਤਿਆਰ, ਛੱਡ ਦਿਆਂਗੇ ਕੁਰਸੀ। ਤੇ ਜਿਹੜੇ ਕਹਿੰਦੇ ਆ ਨਾ ਵੀ ਲੱਤਾਂ ਦੁਖਦੀਆਂ, ਗੋਡੇ ਦੁਖਦੇ ਆ, ਉਹ ਭਾਈ ਘਰੇ ਵੀ ਤੇ ਅਸੀਂ ਲੱਤਾਂ ਸਿੱਧੀਆਂ ਕਰਕੇ ਇੱਕ ਪਾਸੇ ਤੇ ਢੋ ਲਾ ਕੇ ਬੈਠਦੇ ਹਾਂ। ਜੇ ਨਹੀਂ ਬੈਠਿਆ ਜਾਂਦਾ ਚੌਂਕੜਾ ਮਾਰ ਕੇ, ਕੋਈ ਗੱਲ ਨਹੀਂ, ਕੰਧ ਤੇ ਇੱਕ ਪਾਸੇ ਤੇ ਹੋ ਕੇ ਢੋ ਲਾ ਕੇ ਤੇ ਲੱਤਾਂ ਲੰਮੀਆਂ ਕਰਕੇ ਬੈਠ ਜਾਇਆ ਕਰੋ, ਪਰ ਕੁਰਸੀ ਦੇ ਉੱਤੇ ਬੈਠਣ ਦੀ ਕਦੇ ਵੀ ਅੱਜ ਤੋਂ ਬਾਅਦ ਗਲਤੀ ਨਾ ਕਰਿਓ। ਇਹ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਆ। ਬਾਣੀ ਦਾ ਅਦਬ, ਬਾਣੀ ਦਾ ਸਤਿਕਾਰ ਜਿੰਨਾ ਵੀ ਕਰਾਂਗੇ ਓਨਾ ਹੀ ਥੋੜ੍ਹਾ। ਇੱਕ ਹੋਰ ਬੇਨਤੀ ਕਰਾਂ, ਜਦੋਂ ਘਰਾਂ ਵਿੱਚ ਅਖੰਡ ਪਾਠ ਸਾਹਿਬ ਕਰਵਾਉਂਦੇ ਆ ਨਾ, ਕੋਸ਼ਿਸ਼ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਜਿਹੜਾ ਉੱਚੇ ਥਾਂ ਤੇ ਹੋਵੇ, ਪਲੰਘ ਤੇ ਹੋਵੇ। ਅਸੀਂ ਪਤਾ ਕੀ ਕਰਦੇ ਹਾਂ, ਅਸੀਂ ਘਰਾਂ ਵਿੱਚ ਅਖੰਡ ਪਾਠ ਸਾਹਿਬ ਕਰਵਾਉਂਦੇ ਹਾਂ ਤੇ ਮਹਾਰਾਜ ਸਾਹਿਬ ਦਾ ਪ੍ਰਕਾਸ਼ ਥੱਲੇ ਕਰਵਾ ਕੇ ਨਾ ਤੇ ਆਪ ਅਸੀਂ ਰਾਤ ਨੂੰ ਬੈੱਡਾਂ ਦੇ ਉੱਤੇ, ਮੰਜਿਆਂ ਦੇ ਉੱਤੇ ਚੜ੍ਹ ਕੇ ਸੁੱਤੇ ਹੁੰਦੇ ਹਾਂ। ਇਹ ਵੀ ਬਾਣੀ ਦਾ ਨਿਰਾਦਰ ਆ, ਇਹ ਬਾਣੀ ਦਾ ਕੋਈ ਅਦਬ ਨਹੀਂ, ਇਹ ਬਾਣੀ ਦਾ ਕੋਈ ਸਤਿਕਾਰ ਨਹੀਂ। ਘਰਾਂ ਵਿੱਚ ਅਖੰਡ ਪਾਠ ਸਾਹਿਬ ਕਰਵਾਓ, ਪਰ ਸਤਿਗੁਰੂ ਦਾ ਪ੍ਰਕਾਸ਼ ਕੋਸ਼ਿਸ਼ ਕਰਿਆ ਕਰੋ ਪਲੰਘ ਦੇ ਉੱਤੇ ਉੱਚੀ ਥਾਂ ਤੇ ਹੋਵੇ।
ਤੇ ਆਪ ਨੀਵੀਂ ਥਾਂ ਦੇ ਉੱਤੇ ਆਰਾਮ ਕਰਿਆ ਕਰੋ। ਇਹ ਨਾ ਹੋਵੇ ਸਤਿਗੁਰੂ ਦਾ ਪ੍ਰਕਾਸ਼ ਵੀ ਪਲੰਘ ਤੇ ਹੋਵੇ ਤੇ ਆਪ ਵੀ ਤੁਸੀਂ ਪਲੰਘ ਦੇ ਉੱਤੇ ਚੜ੍ਹ ਕੇ ਸੁੱਤੋ ਹੋਵੇ, ਆਪ ਵੀ ਬੈੱਡਾਂ ਦੇ ਉੱਤੇ ਜਾ ਕੇ ਸੌਂ ਜਾਓ, ਮੰਜਿਆਂ ਦੇ ਉੱਤੇ ਸੌਂ ਜਾਓ। ਇਹ ਗਲਤੀ ਨਾ ਕਦੇ ਵੀ ਕਰਿਆ ਕਰੋ। ਤੇ ਜਦੋਂ ਸਤਿਗੁਰੂ ਜੀ ਦੀ ਬਾਣੀ ਦਾ ਜਾਪ ਅਸੀਂ ਘਰ ਵਿੱਚ ਆਰੰਭ ਕਰਵਾ ਲਈਏ ਤੇ ਬਾਣੀ ਜ਼ਰੂਰ ਸਾਰੇ ਦਾ ਸਾਰਾ ਪਰਿਵਾਰ ਸਾਰਾ ਦਿਨ ਨਹੀਂ ਤੇ ਕੁਝ ਕੁ ਸਮਾਂ ਜਿਹੜਾ ਹੈ ਪੂਰੇ ਦਾ ਪੂਰਾ ਪਰਿਵਾਰ ਬੈਠ ਕੇ ਬਾਣੀ ਸੁਣਿਆ ਕਰੋ। ਤੇ ਅਸੀਂ ਪਤਾ ਕੀ ਕਰਦੇ ਹਾਂ, ਅਸੀਂ ਤੇ ਘਰ ਵਿੱਚ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਜਦੋਂ ਗ੍ਰੰਥੀ ਸਿੰਘ ਜਪਜੀ ਸਾਹਿਬ ਦੀਆਂ 5 ਪੌੜੀਆਂ ਪੜ੍ਹ ਦਿੰਦਾ ਨਾ ਤੇ ਦੇਗ ਮਿਲ ਜਾਂਦੀ ਹੈ, ਉਸ ਤੋਂ ਬਾਅਦ ਪਰਿਵਾਰ ਦਾ ਇੱਕ ਵੀ ਮੈਂਬਰ ਅੰਦਰ ਮੱਥਾ ਹੀ ਨਹੀਂ ਟੇਕਣ ਵਾਸਤੇ ਆਉਂਦਾ ਵੀ ਜਾ ਕੇ ਤੇ ਵੇਖੀਏ ਬਾਣੀ ਤੇ ਜਾ ਕੇ ਸੁਣੀਏ ਗ੍ਰੰਥੀ ਸਿੰਘ ਦੇ ਕੋਲੋਂ। ਉਦੋਂ ਆਉਂਦਾ ਕੋਈ ਨਹੀਂ, ਫਿਰ ਸਾਰੇ ਆਉਂਦੇ ਉਦੋਂ ਜਦੋਂ ਭੋਗਾਂ ਦੇ ਨੌਵੇਂ ਮਹੱਲੇ ਦੇ ਸ਼ਲੋਕ ਸ਼ੁਰੂ ਹੋ ਜਾਂਦੇ। ਜਦੋਂ ਮਹਾਰਾਜ ਦੀ ਬਾਣੀ ਦਾ ਜਾਪ ਕਰਾਓ, ਬਾਣੀ ਜ਼ਰੂਰ ਭਾਈ ਘਰਾਂ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਦੀ ਗੋਦ ਵਿੱਚ ਬੈਠ ਕੇ ਸੁਣਿਆ ਕਰੋ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਸੰਗਤ ਵਿੱਚ ਬੈਠਣਾ।